ਸੋਚਿਆ ਸੀ ਉਹ ਹੱਥ ਜੋੜ ਕੇ ਗੱਲ ਜਾਣਗੇ ਮੰਨ, ਯਾਰ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ ਨੀ, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ।
Niagara fall ਜਿੱਥੇ ਪਾਣੀ ਡਿੱਗਦਾ ਉੱਥੇ ਮੇਲਾ ਹੋ ਰਿਹਾ। ਇਕਸਠ ਇਕਸਠ ਕੁਈਨ ਵਿਕਟੋਰੀਆ ਪਾਰਕ ਆ। Queen Victoria park American falls ਦੇ ਬਿਲਕੁਲ ਸਾਹਮਣੇ ਆ। ਸੋ ਜਿੱਥੇ ਵੀ ਤੁਸੀਂ ਗੱਡੀ ਪਾਰਕ ਕਰ ਸਕਦੇ, ਪਾਰਕ ਕਰ ਲਵੋ, ਮੇਲਾ ਆ ਕੇ ਬੈਠ ਕੇ ਦੇਖੋ ਉਸ ਗਰਾਊਂਡ ਵਿੱਚ। ਤੇ ਮੇਲਾ ਸਵੇਰ ਤੋਂ ਸ਼ਾਮ ਤੱਕ ਬਿਲਕੁਲ ਫ੍ਰੀ ਆ। ਫਰਾਈਡੇ ਨੂੰ ਸਾਡੀ ਹੁੰਦੀ ਹੈ ਮੂਵੀ ਨਾਈਟ, ਜਿਹਦੇ ਵਿੱਚ ਆਪਾਂ ਸਾਊਂਡ ਟੈਸਟ ਕਰੀਦਾ ਸਟੇਜ ਦਾ, ਵੀਡੀਓ ਵਾਲਸ ਦਾ। ਤੇ ਸ਼ਨੀਵਾਰ ਨੂੰ ਬਾਰਾਂ ਵਜੇ ਮੇਲਾ ਸ਼ੁਰੂ ਹੋ ਜਾਂਦਾ, ਰਾਤ ਦੇ ਬਾਰਾਂ ਵਜੇ ਤੱਕ ਚੱਲਦਾ, ਸਾਢੇ ਗਿਆਰਾਂ ਆਪਾਂ ਰੈਪ ਅਪ ਕਰ ਦਈਦਾ।
ਪਿਛਲੇ ਕਈ ਸਾਲਾਂ ਤੋਂ ਪੰਜਾਬੀ ਮੇਲਾ ਕਰਵਾਉਂਦੇ ਆ ਰਹੇ ਆਈ ਮੇਲੇ ਦੀ ਟੀਮ ਵੱਲੋਂ ਨਾਇਗਰਾ ਫਾਲਸ ਵਿਖੇ ਕੱਲ੍ਹ ਸ਼ਨੀਵਾਰ ਵਾਲੇ ਦਿਨ ਪੰਜਾਬੀ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਹੈ, ਜਿੱਥੇ ਬੀਤੇ ਦਿਨੀ ਕੈਲਡਨ ਦੇ ਵਿੱਚ ਆਈ ਮੇਲੇ ਦੀ ਟੀਮ ਵੱਲੋਂ ਇਸ ਮੇਲੇ ਬਾਰੇ ਜਾਣਕਾਰੀ ਦਿੱਤੀ ਗਈ।
ਸੋਚਿਆ ਸੀ ਉਹ ਹੱਥ ਜੋੜ ਕੇ ਗੱਲ ਜਾਣਗੇ ਮੰਨ, ਯਾਰ ਤੇਰੇ ਨੇ।
ਇਸ ਮੇਲੇ ਦੇ ਪ੍ਰਬੰਧਕਾਂ ਅਨੁਸਾਰ ਪੰਜਾਬੀ ਗਾਇਕ ਗਗਨ ਕੋਕਰੀ, ਪ੍ਰੀਤ ਬਰਾੜ, ਰੁਪਿੰਦਰ ਹਾਂਡਾ ਅਤੇ ਮਹਿਤਾਬ ਵਿਰਕ ਦੇ ਖੁੱਲ੍ਹੇ ਅਖਾੜੇ ਸੁਣਨ ਨੂੰ ਇਸ ਮੇਲੇ ਵਿੱਚ ਮਿਲਣਗੇ। ਇਸ ਮੇਲੇ ਦੇ ਸਹਿ ਪ੍ਰਬੰਧਕ ਸੁਖਰਾਜ ਸਿੰਘ ਦਾ ਕਹਿਣਾ ਹੈ ਕਿ ਨਾਇਗਰਾ ਫਾਲਸ ਇੱਕ ਸੈਰ ਸਪਾਟੇ ਦੀ ਥਾਂ ਹੈ ਅਤੇ ਵੀਕਐਂਡ ਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਜਾਣਾ ਪਸੰਦ ਕਰਦੇ ਹਨ, ਜਿਸ ਕਰਕੇ ਉਹਨਾਂ ਨੇ ਇਸ ਥਾਂ ਨੂੰ ਚੁਣਿਆ ਹੈ।
ਤਾਂ ਉਹ ਜਿਹੜਾ ਵੈਨਿਊ ਆ, ਜਿਹੜਾ ਦੁਨੀਆ ਦੇ ਵਿੱਚ ਸੱਤਵੇਂ ਅਜੂਬੇ ਦੇ ਨਾਂ ਦੇ ਉੱਤੇ ਨਿਆਗਰਾ ਫਾਲਸ ਗਿਣਿਆ ਜਾਂਦਾ, ਔਰ ਕੈਨੇਡਾ ਦੇ ਵਿੱਚ ਹਰ ਇੱਕ ਆਉਣ ਵਾਲਾ ਸੈਲਾਨੀ, ਔਰ ਭਾਵੇਂ ਇੱਥੇ ਲੰਮੇ ਸਮੇਂ ਤੋਂ ਵੀ ਕੋਈ ਵੀ ਰਹਿ ਰਿਹਾ ਆ, ਉਹ ਇਸ ਸਮਰ ਦੇ ਹਰੇਕ ਸਮਰ ਦੇ ਵਿੱਚ ਤਕਰੀਬਨ ਤਕਰੀਬਨ ਵਿਜ਼ਿਟ ਕਰਦਾ ਨਿਆਗਰਾ ਫਾਲ ਨੂੰ। ਮੇਰੀ ਆਪਣੀ ਕਮਿਊਨਿਟੀ, ਮੇਰਾ ਆਪਣਾ ਪਰਿਵਾਰ, ਇੱਕ ਉੱਥੇ ਬੜੀਆਂ ਪੋਜ਼ੀਟਿਵ ਵੇਵਸ ਆ ਉੱਥੇ ਜਿਹੜੀਆਂ ਜਾ ਕੇ।
ਸੁਖਰਾਜ ਸਿੰਘ ਦੇ ਅਨੁਸਾਰ ਇਸ ਮੇਲੇ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਮਕਬੂਲ ਗਾਇਕ ਪਰਫਾਰਮ ਕਰਨਗੇ, ਉੱਥੇ ਹੀ ਨਵੇਂ ਉੱਭਰ ਰਹੇ ਕਲਾਕਾਰਾਂ ਨੂੰ ਵੀ ਮੌਕਾ ਦਿੱਤਾ ਜਾਵੇਗਾ। ਗਾਉਣ ਵਜਾਉਣ ਦੇ ਨਾਲ-ਨਾਲ ਖਾਣ ਪੀਣ ਦੇ ਸਟਾਲ ਵੀ ਲਗਾਏ ਜਾਣਗੇ।
ਆਉਣ ਵਾਲੇ ਸਟਰਗਲਰਸ ਜਿਹੜੇ ਆ, ਜਿਨ੍ਹਾਂ ਨੇ ਇਸ ਖਿੱਤੇ ਦੇ ਵਿੱਚ, ਇਸ ਇੰਡਸਟਰੀ ਦੇ ਵਿੱਚ ਜਿਹੜਾ ਅੱਗੇ ਚੱਲ ਕੇ ਵੱਡੇ ਵੱਡੇ ਨਾਮ ਬਣਾਉਣੇ ਆ, ਆਈ ਮੇਲੇ ਦੀ ਟੀਮ ਨੂੰ ਹਮੇਸ਼ਾ ਮਾਣ ਰਿਹਾ ਕਿ ਇਸ ਮੰਚ ਦੇ ਉੱਤੋਂ ਆਪਾਂ ਉਹਨਾਂ ਨੂੰ ਬਹੁਤ ਸਾਰਾ ਮੌਕਾ ਦਿੰਦੇ ਹਾਂ।
ਪੰਜਾਬੀ ਗਾਇਕ ਪ੍ਰੀਤ ਬਰਾੜ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਪਰਫਾਰਮ ਕਰਕੇ ਉਹਨਾਂ ਨੂੰ ਹਮੇਸ਼ਾ ਹੀ ਚੰਗਾ ਮਹਿਸੂਸ ਹੁੰਦਾ ਹੈ, ਕਿਉਂਕਿ ਪ੍ਰੀਤ ਬਰਾੜ ਮੁਤਾਬਕ ਕੈਨੇਡਾ ਦੇ ਸਰੋਤੇ ਚੰਗੀ ਗਾਇਕੀ ਅਤੇ ਸੁਰੀਲੀਆਂ ਆਵਾਜ਼ਾਂ ਨੂੰ ਸੁਣਨਾ ਪਸੰਦ ਕਰਦੇ ਹਨ।
ਨਵੇਂ ਅਤੇ ਪੁਰਾਣੇ ਸੋਲੋ ਦੇ ਗਾਣੇ ਸਭ ਤੁਹਾਡੇ ਰੂਬਰੂ ਪੇਸ਼ ਕਰਾਂਗੇ ਜੀ, ਤੇ ਹੁੰਮ ਹੁਮਾ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਪਹੁੰਚਣ। ਤੇ ਬਾਕੀ ਟੀਮ ਦਾ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ। ਚਾਰ ਕੁ ਮਹੀਨੇ ਜਰਾ ਘੱਟ ਹਾਨਣੇ, ਨਵਾਂ ਹੋਰ ਲੈ ਲਾਂਗੇ ਟਰੱਕ ਹਾਨਣੇ। ਤੂੰ ਵੀ ਲਾਉਣੀਆਂ ਕਲਾਸਾਂ ਸ਼ੁਰੂ ਕਰ ਦੇ ਲਾਇਸੈਂਸ ਬਣਾਉਣ ਦੀਆਂ ਨੀ, ਗੱਲਾਂ ਸੋਹਣੀਆਂ ਡਰਾਈਵਰਾਂ 'ਚ ਹੁੰਦੀਆਂ ਨੀ ਤੇਰੀ ਰੂਬੀਕੋਨ ਦੀਆਂ, ਸੋਹਣੀਆਂ ਡਰਾਈਵਰਾਂ 'ਚ ਹੁੰਦੀਆਂ ਨੀ ਤੇਰੀ ਰੂਬੀਕੋਨ ਦੀਆਂ।
Jaspreet Pandev, Omni News.